ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ, ਪਰ ਦੂਸਰੇ ਪਾਸੇ ਅਗਰ ਫਗਵਾੜਾ ਅਧੀਨ ਆਉਂਦੇ ਪਿੰਡ ਪਾਂਸਟਾ ਵਿਖੇ ਸਥਿਤ ਪੁਲਿਸ ਚੌਂਕੀ ਦੀ ਗੱਲ ਕਰੀਏ ਤਾਂ ਇਸ ਚੌਂਕੀ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਰਾਤ ਸਮੇਂ ਨਾ ਹੋਣ ਕਾਰਨ ਇਸ ਚੌਂਕੀ ਅਧੀਨ ਆਉਂਦੇ ਪਿੰਡਾਂ ਦੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਪਿੰਡ ਵਾਸੀਆਂ ਮੁਤਾਬਕ ਪਿੰਡਾਂ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਕਾਫੀ ਇਜ਼ਾਫਾ ਹੋ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਾਂਸਟਾ ਦੇ ਸਰਪੰਚ ਸ਼੍ਰੀਮਤੀ ਕੁਲਵੰਤ ਕੌਰ, ਪੰਚ ਮਨੀਸ਼ ਕੁਮਾਰ, ਪੰਚ ਹੀਰਾ ਲਾਲ, ਪੰਚ ਮਨਜੀਤ ਕੌਰ ਅਤੇ ਪੰਚ ਮੀਨਾਕਸ਼ੀ ਨੇ ਦੱਸਿਆ ਕਿ ਪਿੰਡ ਪਾਂਸਟਾ ਪੁਲਿਸ ਚੌਂਕੀ ਵਿੱਚ ਰਾਤ ਸਮੇਂ ਕੋਈ ਵੀ ਮੁਲਾਜ਼ਮ ਨਹੀਂ ਹੁੰਦਾ, ਜਿਸ ਕਾਰਨ ਚੌਂਕੀ ਨੂੰ ਜਿੰਦਰਾ ਲਗਾ ਦਿੱਤਾ ਜਾਂਦਾ ਹੈ। ਪਿੰਡ ਵਾਸੀਆਂ ਮੁਤਾਬਕ ਅਗਰ ਇਸ ਚੌਂਕੀ ਅਧੀਨ ਆਉਂਦੇ ਪਿੰਡਾਂ ਵਿੱਚ ਕੋਈ ਵਾਰਦਾਤ ਹੋ ਜਾਵੇ ਤਾਂ ਉਹਨਾਂ ਨੂੰ ਥਾਣਾ ਰਾਵਲਪਿੰਡੀ ਵਿਖੇ ਜਾਣਾ ਪੈਂਦਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਪਾਂਸਟਾ ਵਿਖੇ ਵੀ ਡਾਕਟਰਾਂ ਦੀ ਕਮੀ ਹੋਣ ਦੇ ਚੱਲਦਿਆਂ ਰਾਤ ਸਮੇਂ ਜਿੰਦਰਾ ਲਾ ਦਿੱਤਾ ਜਾਂਦਾ ਹੈ, ਜਿਸ ਬਾਰੇ ਲਿਖਤੀ ਰੂਪ ਵਿੱਚ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੀ ਦੱਸਿਆ ਜਾ ਚੁੱਕਾ ਹੈ। ਉਹਨਾਂ ਮੰਗ ਕੀਤੀ ਕਿ ਪੁਲਿਸ ਚੌਂਕੀ ਵਿੱਚ ਮੁਲਾਜ਼ਮਾਂ ਦੇ ਨਾਲ-ਨਾਲ ਸਿਵਲ ਹਸਪਤਾਲ ਵਿਖੇ ਡਾਕਟਰਾਂ ਦੀ ਡਿਊਟੀ ਲਗਾਈ ਜਾਵੇ। ਉਧਰ ਜਦੋਂ ਇਸ ਸੰਬੰਧੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਸਮੱਸਿਆ ਦਾ ਹੱਲ ਜਲਦ ਹੀ ਕਰ ਦਿੱਤਾ ਜਾਵੇਗਾ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਕੌਰ, ਸਰਪੰਚ ਆਫ ਪਾਂਸਟਾ।
ਅੱਜ ਤੁਸੀਂ ਪਾਂਸਟੇ ਇੱਥੇ ਚੌਂਕੀ ਆਏ ਹੋ, ਕੀ ਕਰਨਾ ਜੀ?
ਕਾਰਨ ਸਰ ਇਹ ਹੈ ਕਿ ਪਾਂਸਟੇ ਚੌਂਕੀ ਦੇ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸਟਾਫ ਦੀ ਬਹੁਤ ਕਮੀ ਚੱਲ ਰਹੀ ਹੈ।
ਜੀ।
ਸਟਾਫ ਅਵੇਲੇਬਲ ਹੋ ਨਹੀਂ ਪਾ ਰਿਹਾ, ਇਸ ਇਸ ਲਈ ਦਿੱਕਤ ਆ ਰਹੀ ਹੈ ਪਿੰਡ ਦੇ ਲੋਕਾਂ ਨੂੰ ਬਹੁਤ।
ਜੀ।
ਤੇ ਜਦੋਂ ਵੀ ਕੋਈ, ਚਲੋ ਪ੍ਰਮਾਤਮਾ ਨਾ ਕਰੇ ਇੱਦਾਂ ਦੀ ਕੋਈ ਟ੍ਰੈਜਡੀ ਹੋਵੇ, ਪਰ ਜਦੋਂ ਕਿਤੇ ਹੈਪਨ ਹੁੰਦਾ ਹੈ ਇੱਦਾਂ ਦਾ ਤਾਂ ਸਟਾਫ ਨਹੀਂ ਹੁੰਦਾ ਇੱਥੇ।
ਜੀ, ਤੇ ਕਿ- ਕਿੰਨਾ ਚਿਰ ਹੋ ਗਿਆ ਜੀ ਇੱਥੇ ਮਸ- ਸਟਾਫ ਦੀ ਕਮੀ ਨੂੰ?
ਸਟਾਫ ਦੀ ਸਮੀ ਨੂੰ ਅ, ਕਮੀ ਨੂੰ ਲਗਭਗ ਤਿੰਨ ਚਾਰ ਮਹੀਨੇ ਹੋ ਗਏ ਆ।
ਜੀ, ਤੇ ਹੁਣ ਇੱਥੇ ਚੌਂਕੀ ਨੂੰ ਕੋਈ ਜਿੰਦਾ ਲੱਗਾ ਹੁੰਦਾ ਜਾਂ ਕਿੱਦਾਂ ਕੀ?
ਇੱਕ ਵਰਕਰ ਹੈਗਾ ਜੀ ਹੇਮਰਾਜ ਸਾਡੇ।
ਹਾਂਜੀ।
ਇਹ ਆਪਣਾ ਚੌਂਕੀ ਵੈਸੇ ਤਾਂ ਓਪਨ ਰੱਖਦੇ ਆ, ਪਰ ਜਦੋਂ ਕਿਤੇ ਇਹਨਾਂ ਨੂੰ ਵੀ ਕੰਮ ਹੁੰਦਾ ਤਾਂ ਚੌਂਕੀ ਨੂੰ ਆਲਮੋਸਟ ਜਿੰਦਾ ਹੀ ਲੱਗਾ ਹੁੰਦਾ।
ਜੀ। ਜੀ, ਇਹਦੇ ਬਾਰੇ ਤੁਸੀਂ ਕਿਸੇ ਨੂੰ ਕੋਈ ਲਿਖਤੀ ਸ਼ਿਕਾਇਤ ਜਾਂ ਉੱਦਾਂ ਕਿਸੇ ਅਫਸਰ ਨੂੰ ਧਿਆਨ 'ਚ ਲਿਆਂਦਾ ਜੀ?
ਹਾਂਜੀ, ਮੈਂ ਡਾਕਟਰ ਰਾਜ ਕੋਲ ਗਈ ਸੀਗੀ, ਉਹਨਾਂ ਨੂੰ ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ ਕਿ ਪਾਂਸਟੇ ਚੌਂਕੀ ਦੇ ਵਿੱਚ ਜਿਹੜੀ ਸਟਾਫ ਦੀ ਕਮੀ ਆ, ਈਵਨ ਈਵਨ ਕਿ C H C Pansta civil hospital ਵਿੱਚ ਵੀ ਸਟਾਫ ਨਹੀਂ ਹੈਗਾ।
ਜੀ। ਜੀ।
ਉੱਥੇ ਵੀ ਰਾਤ ਨੂੰ ਸੱਤ ਅੱਠ ਵਜੇ ਜਿੰਦੇ ਲੱਗ ਜਾਂਦੇ ਆ, ਕਲੋਜ਼ ਦਾ ਬੋਰਡ ਲਗਾ ਦਿੱਤਾ ਜਾਂਦਾ ਆ।
ਜੀ।
ਉੱਥੇ ਵੀ ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਜੀ।
ਪਾਂਸਟੇ ਸਿਵਲ ਹਸਪੀਟਲ ਜਿਹੜਾ ਹੈ ਸਾਨੂੰ ਸਾਡੇ ਲਗਭਗ ਬਾਨਵੇਂ ਪਿੰਡਾਂ ਨੂੰ ਲੱਗਦਾ ਹੈ।
ਜੀ।
ਤੇ ਲੋਕ ਇਸ ਆਸ 'ਤੇ ਆਉਂਦੇ ਆ ਕਿ ਇੱਥੋਂ ਜਿਹੜੀ ਸਾਨੂੰ ਫਸਟ ਏਡ ਮਿਲੂਗੀ, ਬਟ ਇੱਥੇ ਆਉਂਦੇ ਆਉਂਦੇ ਕਾਫੀ ਕਈ ਵਾਰੀ ਟਾਈਮ ਵੀ ਹੋ ਜਾਂਦਾ ਹੈ ਤੇ ਉਹਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਹੋਈਆਂ ਕ੍ਰੀਏਟ।
ਹਾਂਜੀ, ਇਹ ਚੌਂਕੀ 'ਚ ਕਿੰਨੇ ਪਿੰਡ ਆਉਂਦੇ ਆ ਜੀ?
ਇਸ ਚੌਂਕੀ ਦੇ ਅੰਡਰ ਜੀ ਨੌ ਪਿੰਡ ਆਉਂਦੇ ਆ।
ਨੌ, ਤੇ ਨੌ ਪਿੰਡਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਸੁਰੱਖਿਆ ਨੂੰ ਲੈ ਕੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਸਰਕਾਰ ਅੱਗੇ ਹੱਥ ਬੰਨ੍ਹ ਕੇ ਅਪੀਲ ਆ ਕਿ ਚੌਂਕੀ ਦੇ ਵਿੱਚ ਵੀ ਸਟਾਫ ਦੀ ਜਿਹੜੀ ਆ ਭਰਤੀ ਕੀਤੀ ਜਾਵੇ ਤੇ ਸਿਵਲ ਹਸਪੀਟਲ ਪਾਂਸਟਾ ਦੇ ਵਿੱਚ ਵੀ ਜਿਹੜਾ ਸਟਾਫ ਆ ਉਹ ਆਉਣਾ ਚਾਹੀਦਾ ਹੈ।
ਜੀ।
ਰਾਤ ਦੇ ਸਮੇਂ ਉਹ ਉਹ ਵੀ ਨਹੀਂ ਖੁੱਲ੍ਹਿਆ ਹੁੰਦਾ ਔਰ ਚੌਂਕੀ ਵਿੱਚ ਵੀ ਆਲਮੋਸਟ ਜਿੰਦਾ ਹੀ ਲੱਗਾ ਹੁੰਦਾ।
ਤੇ ਜੇ ਕੋਈ ਹੋਰ ਇੱਦਾਂ ਦੀ ਕੋਈ ਲੜਾਈ ਝਗੜਾ ਜਾਂ ਕੋਈ ਹੋਰ ਚੋਰੀ ਲੁੱਟ ਖੋਹ ਦੀ ਪ੍ਰੋਬਲਮ ਆਉਂਦੀ ਆ ਤਾਂ ਫਿਰ ਕਿੱਥੇ ਜਾਂਦੇ ਆ ਜੀ ਲੋਕੀ ਹੁਣ ਆਪਣੀ?
ਫਿਲਹਾਲ ਹੁਣ ਤਾਂ ਪੰਚਾਇਤ ਕੋਲ ਹੀ ਆਉਂਦੇ ਆ, ਪੰਚਾਇਤ ਕੋਲ ਹੀ ਆਉਂਦੇ, ਪੰਚਾਇਤ ਸੁਣਦੀ ਵੀ ਹੈ, ਪੰਚਾਇਤ ਉਹਨਾਂ ਦੇ ਨਾਲ ਖੜਦੀ ਵੀ ਹੈ, ਬਟ ਕਿਤੇ ਪੰਚਾਇਤ ਦਾ ਕੰਮ ਕਿਸੇ ਹੱਦ ਤੱਕ ਖਤਮ ਵੀ ਹੋ ਜਾਂਦਾ ਹੈ।
ਜੀ। ਜੀ।
ਉੱਥੇ ਚੌਂਕੀ ਇੰਚਾਰਜਸ ਦੀ, ਚੌਂਕੀ ਦੇ ਵਿੱਚ ਸਟਾਫ ਦੀ ਜਿਹੜੀ ਮੌਜੂਦਗੀ ਆ ਹੋਣੀ ਜ਼ਰੂਰੀ ਹੈ।
ਹੁਣ ਇੱਥੇ ਮੰਨ ਲਓ ਸਟਾਫ ਹੈ ਨਹੀਂ ਗਾ, ਤਾਂ ਫਿਰ ਹੁਣ ਗਾਹਾਂ ਗ- ਰਾਵਲਪਿੰਡੀ ਜਾਂ ਫਗਵਾੜੇ ਜਾ ਰਹੇ ਆ ਜੀ?
ਰਾਵਲਪਿੰਡੀ ਜਾਂਦੇ ਆ ਜੀ।
ਠੀਕ। ਤੇ ਕੀ ਮੰਗ ਕਰਦੇ ਹੋ ਤੁਸੀਂ?
ਜਿਹੜੀ ਕਿ ਮੈਂ ਇਹੀ ਮੰਗ ਕਰਦੀ ਹਾਂ ਕਿ ਸਾਡੇ ਜਿਹੜੀ ਪਾਂਸਟੇ ਦੀ ਚੌਂਕੀ ਆ, ਉੱਥੇ ਸਟਾਫ ਦਾ ਹੋਣਾ ਬਹੁਤ ਜ਼ਰੂਰੀ ਹੈ ਅਤੇ ਉੱਥੇ ਭਰਤੀ ਕੀਤੀ ਜਾਵੇ।